ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਖੁਸ਼ੀ ਤੇ ਪਿਆਰ ਵੇਖਣ ਨੂੰ ਮਿਲ ਰਿਹਾ ਹੈ। ਇਹ ਤਸਵੀਰਾਂ ਨੇ ਹਲਕਾ ਦਿੜਬਾ ਦੀਆਂ, ਜਿੱਥੇ ਦਿੜਬਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਲਜ਼ਾਰੀ ਮੂਣਕ ਦੀ ਅਗਵਾਈ ਦੇ ਵਿੱਚ ਸੈਂਕੜੇ ਵਰਕਰ ਇਕੱਠੇ ਹੋਏ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਜਾਣ ਦੇ ਲਈ ਖੜੇ ਹੋਏ ਸਨ। ਉਧਰ ਹੀ ਜ਼ਿਲ੍ਹਾ ਯੂਥ ਪ੍ਰਧਾਨ ਹਰਪਾਲ ਸਿੰਘ ਖਡਿਆਲ ਦੀ ਅਗਵਾਈ ਦੇ ਵਿੱਚ ਪਿੰਡ ਖਡਿਆਲ ਵਿਖੇ ਵੀ ਭਰਵਾਂ ਇਕੱਠ ਵੇਖਣ ਨੂੰ ਮਿਲਿਆ। ਸੈਂਕੜੇ ਨੌਜਵਾਨ ਦਰਜਨਾਂ ਗੱਡੀਆਂ ਤੇ ਬੱਸਾਂ ਦੇ ਰਾਹੀਂ ਲੌਂਗੋਵਾਲ ਜਾਣ ਨੂੰ ਤਿਆਰ ਸਨ। ਇਸ ਮੌਕੇ ਗੁਲਜ਼ਾਰੀ ਮੂਣਕ, ਸਤਿਗੁਰੂ ਸਿੰਘ ਘੁਮਾਣ ਤੇ ਹਰਪਾਲ ਸਿੰਘ ਖਡਿਆਲ ਨੇ ਕਿਹਾ ਕਿ ਇਹ ਲੋਕਾਂ ਦਾ ਇਕੱਠ ਦੱਸ ਰਿਹਾ ਕਿ ਪੰਜਾਬ ਸਰਕਾਰ ਦੀਆਂ ਨੀਤੀਆਂ ਤੋਂ ਲੋਕ ਕਿੰਨੇ ਦੁਖੀ ਨੇ। ਉਹਨਾਂ ਕਿਹਾ ਕਿ ਸੰਤ ਹਰਚੰਦ ਲੌਂਗੋਵਾਲ ਜੀ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਉਹਨਾਂ ਦੀ ਬਰਸੀ ਮੌਕੇ ਲੌਂਗੋਵਾਲ ਵਿਖੇ ਪਹੁੰਚ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ ਤੇ ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ ਖਿਲਾਫ ਵੀ ਰੋਸ ਜ਼ਾਹਰ ਕੀਤਾ ਜਾਵੇਗਾ।
ਗੁਲਜ਼ਾਰ ਜੀ, ਕਿਵੇਂ ਦੇਖਦੇ ਹੈਗੇ ਹੋ ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਵੱਡਾ ਕਾਫਲਾ ਜਿਹੜਾ ਦਿੜਬੇ ਦੇ ਵਿੱਚੋਂ ਰਵਾਨਾ ਹੋ ਰਿਹਾ ਹੈਗਾ, ਕਿਸ ਤਰ੍ਹਾਂ ਦਾ ਪਿਆਰ ਦੇਖ ਰਹੇ ਹੋ ਲੌਂਗੋਵਾਲ ਸਾਹਿਬ ਦੀ ਜਿਹੜੀ ਸ਼ਹੀਦੀ ਹੈ ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅੱਜ ਅਸੀਂ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ ਦੀ ਬਰਸੀ ਤੇ ਚੱਲੇ ਹਾਂ ਤੇ ਦਿੜਬੇ ਦੇ ਵਿੱਚੋਂ ਇਹ ਤੁਸੀਂ ਇਕੱਠ ਤੋਂ ਅੰਦਾਜ਼ਾ ਲਾ ਲਿਆ ਹੋਊਗਾ ਵੀ ਸਾਰੇ ਹੀ ਵਰਕਰਾਂ ਦੇ ਵਿੱਚ ਦੇਖੋ ਕਿੰਨਾ ਉਤਸ਼ਾਹ ਹੈ। ਪਹਿਲਾਂ ਨਾਲੋਂ ਹੁਣ ਜ਼ਮੀਨ ਆਸਮਾਨ ਦਾ ਫਰਕ ਪੈ ਚੁੱਕਿਆ। ਹੁਣ ਸਾਨੂੰ ਇਸ ਵਾਰ ਇਹ ਇਕੱਲਾ ਦਿੜਬੇ ਦੇ ਨੇੜੇ ਨੇੜੇ ਪਿੰਡਾਂ ਵਾਲਿਆਂ ਦਾ ਇਕੱਠ ਹੈ। ਇਸ ਤੋਂ ਬਾਅਦ ਅਸੀਂ ਜਿਹੜਾ ਆਪਣਾ ਖਡਿਆਲ ਹੈ, ਉੱਥੇ ਵੀ ਘੱਟੋ ਘੱਟ 200-250 ਗੱਡੀਆਂ ਨੇ। ਜਿਹੜੀਆਂ ਬੱਸਾਂ ਨੇ ਸਾਡੀਆਂ ਘੱਟੋ ਘੱਟ 55 ਤੋਂ 60 ਦੇ ਵਿੱਚ ਵਿੱਚ ਬੱਸਾਂ ਨੇ ਸਾਡੀਆਂ, ਜਿਹੜੀਆਂ ਕਿ ਅਸੀਂ ਸ਼ੇਰੋਂ ਜਿਹੜਾ ਮੰਡੀ ਦੇ ਵਿੱਚ ਹੈ ਉੱਥੇ ਸਾਰੀਆਂ ਇਕੱਠੀਆਂ ਕਰਨੀਆਂ ਨੇ। ਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਕਿਉਂਕਿ ਪਹਿਲਾਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੀ ਤੇ ਹੁਣ ਉਹਨਾਂ ਦਾ ਬਹੁਤ ਜ਼ਿਆਦਾ ਫਰਕ ਹੈ ਕਿ ਲੋਕਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਹਨਾਂ ਦੀ ਪ੍ਰਧਾਨਗੀ ਹੇਠ ਅੱਜ ਜਿਹੜਾ ਇਕੱਠ ਹੈ ਉਹ ਆਪ ਮੁਹਾਰੇ ਲੌਂਗੋਵਾਲ ਚੱਲਿਆ।
ਸਤਿਗੁਰੂ, ਕਿਵੇਂ ਦੇਖਦੇ ਹੋ ਬਈ ਅੱਜ ਨੌਜਵਾਨ ਨੇ ਜਿਹੜੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਲਈ ਇਕੱਠੇ ਹੋਏ ਨੇਗੇ?
ਹਾਂਜੀ।
ਕਿੰਨਾ ਕੁ ਪ੍ਰੇਮ ਦੇਖ ਰਹੇ ਹੋ ਤੁਸੀਂ ਉਹਨਾਂ ਦੇ ਪ੍ਰਤੀ?
ਬਹੁਤ ਪ੍ਰੇਮ ਹੈ ਜੀ। ਤੇ ਅਮਰ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਅੱਜ 40ਵੀਂ ਬਰਸੀ ਹੈ ਜੀ। ਤੇ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਹੁੰਮ ਹੁਮਾ ਕੇ ਉਹਨਾਂ ਦੀ ਬਰਸੀ ਮਨਾਉਂਦੇ ਨੇ। ਤੇ ਇਸ ਵਾਰੀ ਦੇਖਣ ਨੂੰ ਮਿਲ ਰਿਹਾ ਜਿਹੜੇ ਆਪ ਮੁਹਾਰੇ ਨੇ, ਮਤਲਬ ਯੂਥ ਦੇ ਮੁੰਡੇ, ਤੇ ਉਹ ਸਾਰੇ ਇਕੱਠ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨਾ ਫਰਕ ਪੈ ਗਿਆ ਪਹਿਲਾਂ ਨਾਲੋਂ।
ਜਿਵੇਂ ਪਹਿਲਾਂ ਦੇਖਿਆ ਜਾਂਦਾ ਸੀ ਕਿ ਜਿਹੜੇ ਬਜ਼ੁਰਗ ਲੋਕ ਹੁੰਦੇ ਸੀ ਜ਼ਿਆਦਾਤਰ ਉਹ ਜਾਂਦੇ ਸੀ, ਨੌਜਵਾਨ ਇਸ ਵਾਰ ਬੜੇ ਦੇਖਣ ਨੂੰ ਮਿਲ ਰਹੇ ਨੇ, ਕੀ ਕਾਰਨ ਕੀ ਹੈ?
ਕਾਰਨ ਤਾਂ ਇਹ ਸਰਕਾਰਾਂ ਤੋਂ ਦੁਖੀ ਨੇ ਜੀ। ਸਰਕਾਰਾਂ ਤੋਂ ਆਸਾਂ ਸੀ ਇਹਨਾਂ ਨੂੰ, ਯੂਥ ਨੂੰ। ਪਹਿਲਾਂ ਸਾਰਾ ਯੂਥ ਸੀਗਾ ਵੀ ਸਰਕਾਰਾਂ ਤੋਂ ਆਸਾਂ ਸੀ। 3.5 ਸਾਲ ਹੋ ਗਏ ਸਰਕਾਰ ਨੇ ਕੁਝ ਕਰਿਆ ਨਹੀਂ, ਕੋਈ ਕਾਲਜ ਨਹੀਂ ਬਣਾਇਆ, ਕੋਈ ਸੜਕਾਂ ਨਹੀਂ ਬਣਾਈਆਂ, ਕੋਈ ਯੂਨੀਵਰਸਿਟੀ ਨਹੀਂ ਬਣਾਈ, ਕੱਲੀਆਂ ਐਡਵਰਟਾਈਜ਼ਮੈਂਟਾਂ ਨੇ। 700 ਕਰੋੜ ਰੁਪਇਆ ਐਡਵਰਟਾਈਜ਼ਮੈਂਟ ਤੇ ਲਾਤਾ, ਜੇ ਡਿਵੈਲਪਮੈਂਟ ਤੇ ਲਾਉਣ ਤਾਂ ਮੰਨ ਲਓ ਯੂਥ ਖੁਸ਼ ਹੋਵੇ। ਹੁਣ ਯੂਥ ਸਾਰੇ ਨਿਰਾਸ਼ ਆ ਜੀ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲ ਰਹੀ ਹੈਗੀ।
ਜਿਹਨੂੰ ਨੌਕਰੀਆਂ ਮਿਲੀਆਂ ਸੀ, ਪਟਵਾਰੀਆਂ ਨੂੰ ਨੌਕਰੀਆਂ ਮਿਲੀਆਂ ਸੀ, ਉਹਨਾਂ ਨੂੰ ਦੇ ਤੇ ਕੀ ਕਹਿੰਦੇ ਹੁੰਦੇ ਨੇ ਆਪਣੇ ਪੱਤਰ ਦੇ ਤੇ ਸੱਦਾ ਪੱਤਰ ਦੇਤੇ ਸੀਗੇ, ਮੁੜ ਕੇ ਉਹ ਰੋਂਦੇ ਫਿਰਦੇ ਆ ਵਿਚਾਰੇ, ਉਹ ਧਰਨੇ ਲਾਉਂਦੇ ਫਿਰਦੇ ਆ ਵੀ ਸਾਡੇ ਕੋਲ ਨਿਯੁਕਤੀ ਪੱਤਰ ਹੈਗਾ ਪਰ ਸਾਨੂੰ ਕੋਈ ਮਤਲਬ ਪਤਾ ਨਹੀਂ ਵੀ ਕਿੱਥੇ ਜਾਣਾ, ਕਿੱਥੇ ਸਾਡੀ ਡਿਊਟੀ ਹੈ।
ਇਹ 2027 ਦੇ ਵਿੱਚ ਫਿਰ ਕਿਸ ਤਰ੍ਹਾਂ ਦੇ ਨਤੀਜੇ ਰਹਿਣ ਵਾਲੇ ਨੇ, ਕੀ ਸਾਹਮਣੇ ਕੀ ਨਜ਼ਰ ਆਉਂਦਾ ਤੁਹਾਨੂੰ?
ਸਾਹਮਣੇ ਤਾਂ ਸ਼੍ਰੋਮਣੀ ਅਕਾਲੀ ਦਲ 2027 ਦੇ ਵਿੱਚ ਆ ਰਿਹਾ, ਤੁਹਾਡੇ ਸਾਹਮਣੇ ਆ। ਨੌਜਵਾਨ ਦੇਖੋ ਅੱਜ ਕਿੰਨੇ ਇਕੱਠੇ ਹੋਏ ਨੇ, ਜਿੱਥੇ ਵੀ ਇਕੱਠ ਕਰਦੇ ਨੌਜਵਾਨ ਵੱਧ ਤੋਂ ਵੱਧ ਪਹੁੰਚਦਾ। ਠੀਕ ਹੈ ਜੀ, 2027 ਚ ਆ ਰਿਹਾ।
ਉਸ ਮਹਾਨ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਵਿਖੇ ਬਹੁਤ ਵੱਡਾ ਇਕੱਠ ਕਰ ਰਿਹਾ ਹੈ। ਉਸ ਦੇ ਵਿੱਚ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਅਕਾਲੀ ਦਲ ਦੇ ਜਿੰਨੇ ਯੋਧੇ ਨੇ ਸਾਰੇ ਪਹੁੰਚ ਰਹੇ ਨੇ ਤੇ ਸਾਰਿਆਂ ਦੇ ਮਨਾਂ ਦੇ ਵਿੱਚ ਸਰਦਾ ਲੈ ਕੇ ਸੰਤਾਂ ਨੂੰ ਸਰਦਾ ਦੇ ਫੁੱਲ ਭੇਟ ਕਰੂਗਾ ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਜਿੰਨਾ ਯੂਥ ਹੈ। ਸਾਡੇ ਪੰਜਾਬ ਦੇ ਪ੍ਰਧਾਨ ਸਰਬਜੀਤ ਝਿੰਜਰ ਜੀ ਵੀ ਇਸ ਇਕੱਠ ਦੇ ਵਿੱਚ ਪਹੁੰਚ ਰਹੇ ਨੇ ਤੇ ਹਰੇਕ ਪਿੰਡ ਦੇ ਵਿੱਚੋਂ ਨੌਜਵਾਨ ਇਸ ਇਕੱਠ ਦੇ ਵਿੱਚ ਪਹੁੰਚ ਰਹੇ ਨੇ।
ਕਾਰਨ ਕੀ ਹੈ ਜੀ ਇਸ ਵਾਰ ਨੌਜਵਾਨਾਂ ਦੀ ਗਿਣਤੀ ਬਹੁਤ ਵੱਡੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ?
ਆਪਾਂ ਦੇਖੀਏ ਜੀ, ਪਿਛਲੇ ਸਮੇਂ 'ਚ ਜਿਹੜੇ ਲੋਕਾਂ ਨੇ ਝੂਠ ਗੱਪ ਸੱਪ ਮਾਰ ਕੇ ਸਰਕਾਰਾਂ ਬਣਾਈਆਂ ਸੀਆਂ, ਉਹਨਾਂ ਦੇ ਜਿਹੜਾ ਯੂਥ ਨੇ ਉਦੋਂ ਭਰੋਸਾ ਕਰਕੇ ਵੋਟਾਂ ਪਾਤੀਆਂ ਸੀ, ਪਰ ਇਸੇ ਜ਼ਿਲ੍ਹੇ ਤੋਂ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਬਣਾਈ ਸੀ। ਹੁਣ ਇੱਥੇ ਹੀ ਉਹਨਾਂ ਦਾ ਕੰਮ ਦੇਖੋ ਕਿੰਨਾ ਬੁਰੀ ਤਰ੍ਹਾਂ ਵਿਗੜਦਾ ਹੈ, ਕਿਉਂਕਿ ਉਹਨਾਂ ਨੇ ਗੱਪ ਮਾਰੇ ਸੀ, ਲੋਕਾਂ ਨੂੰ ਪਤਾ ਲੱਗ ਗਿਆ। ਯੂਥ ਇਸ ਕਰਕੇ ਹੀ ਸਾਰਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਕਿਉਂਕਿ ਜਿਹੜੀ ਪੰਜਾਬ ਦੀ ਡਿਵੈਲਪਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ, ਉਹ ਕੋਈ ਹੋਰ ਪਾਰਟੀ ਨਹੀਂ ਕਰ ਸਕਦੀ।
ਸਰ, ਕਿਵੇਂ ਦੇਖਦੇ ਹੋ ਜੀ ਅੱਜ ਜਿਹੜਾ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਦੇ ਇਕੱਠੇ ਹੋ ਰਹੇ ਹੋ?
ਅੱਜ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 40ਵੀਂ ਬਰਸੀ ਹੈ। ਸੰਗਰੂਰ ਜ਼ਿਲ੍ਹੇ ਦੇ ਵਿੱਚ ਲੌਂਗੋਵਾਲ ਦੀ ਧਰਤੀ ਸ਼ਹੀਦਾਂ ਦੀ ਧਰਤੀ ਹੈ, 52 ਸ਼ਹੀਦਾਂ ਦੀ ਰੱਤ ਨਾਲ ਸੂਹੀ ਹੋਈ ਧਰਤੀ ਹੈ। ਇੱਥੋਂ ਵੱਡੇ ਵੱਡੇ ਲੀਡਰ ਪੈਦਾ ਹੋਏ ਨੇ ਤੇ ਵੱਡੀਆਂ ਵੱਡੀਆਂ ਲਹਿਰਾਂ ਪੈਦਾ ਹੋਈਆਂ ਨੇ। ਇਸ ਕਰਕੇ ਅੱਜ ਅਸੀਂ ਆਪਣੇ ਸ਼੍ਰੋਮਣੀ ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਨਤਮਸਤਕ ਹੋਣਗੇ ਤੇ ਉਹਨਾਂ ਤੋਂ ਪ੍ਰੇਰਣਾ ਲੈ ਕੇ ਜੋ ਪੰਜਾਬ, ਪੰਜਾਬੀਅਤ ਤੇ ਸਿੱਖ ਪੰਥ ਦੀ ਉਹਨਾਂ ਨੇ ਸੇਵਾ ਕੀਤੀ ਹੈ, ਉਹਨਾਂ ਦੇ ਜਜ਼ਬੇ ਨੂੰ ਪ੍ਰਣਾ ਕੇ ਉੱਥੋਂ ਅਸੀਂ ਮੁੜਾਂਗੇ ਤੇ ਮੁੜ ਕੇ ਆ ਕੇ ਸਮਾਜ ਦੀ ਸੇਵਾ ਕਰਾਂਗੇ।
ਝਿੰਜਰ ਸਾਹਿਬ, ਕਿਵੇਂ ਦੇਖਦੇ ਹੋ, ਬੜਾ ਠਾਠਾ ਮਾਰਦਾ ਇਕੱਠ ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਪਹੁੰਚ ਰਿਹਾ ਹੈਗਾ, ਕਿੰਨਾ ਪਿਆਰ ਦੇਖਦੇ ਹੋ ਯੂਥ ਦੇ ਵਿੱਚ?
ਦੇਖੋ, ਜਿੱਥੇ ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਸੀਨੀਅਰ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਪਿੰਡ-ਪਿੰਡ ਤੋਂ ਜਿਹੜੇ ਨੇ ਆਗੂ ਸਾਹਿਬਾਨ ਲੌਂਗੋਵਾਲ ਸਾਹਿਬ ਦੀ ਬਰਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਵਿੱਚ ਹੋ ਰਹੇ ਅੱਜ ਸਮਾਗਮ ਦੇ ਵਿੱਚ ਠਾਠਾ ਮਾਰਦਾ ਇਕੱਠ ਪਹੁੰਚ ਰਿਹਾ। ਉਹਦੇ ਨਾਲ ਹੀ ਮੈਂ ਸਮਝਦਾ ਕਿ ਯੂਥ ਵਿੰਗ ਦਾ ਬਹੁਤ ਵੱਡਾ ਅੱਜ ਇਕੱਠ ਉੱਥੇ ਲੌਂਗੋਵਾਲ ਸਾਹਿਬ ਦੀ ਬਰਸੀ ਤੇ ਹੋਣ ਜਾ ਰਿਹਾ।
ਅੱਜ ਆਪਾਂ ਖੜ੍ਹੇ ਹਾਂ ਇੱਥੇ ਪਿੰਡ ਖੜਿਆਲ, ਜਿੱਥੋਂ ਦੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਸਾਡੇ ਹਰਪਾਲ ਸਿੰਘ ਖੜਿਆਲ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡਾ ਕਾਫਲਾ ਯੂਥ ਵਿੰਗ ਦਾ ਇੱਥੋਂ ਫਿਰ ਰਸਤੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਇਕੱਠੇ ਹੋ ਕੇ ਜਾਣ ਲੱਗਿਆ। ਉਹਦੇ ਨਾਲ ਹੀ ਸਾਡੇ ਵੱਡੇ ਵੀਰ ਗੁਲਜ਼ਾਰੀ ਮੂਣਕ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਮੈਂ ਸਮਝਦਾ ਕਿ ਹਲਕੇ ਦਿੜਬੇ ਤੋਂ ਬਹੁਤ ਵੱਡਾ ਕਾਫਲਾ ਜਿਹੜਾ ਉਹ ਵੀ ਇਸ ਸਮਾਗਮ ਦੇ ਵਿੱਚ ਪਹੁੰਚਣ ਲਈ ਅੱਜ ਜਾ ਰਿਹਾ। ਸੋ ਇਹ ਨੌਜਵਾਨਾਂ ਦਾ ਇਕੱਠ ਤੇ ਮੈਂ ਸਮਝਦਾ ਕਿ ਇਹ ਵੱਡੀਆਂ ਲਾਈਨਾਂ, ਵੱਡੇ ਪੱਧਰ ਤੇ ਨੌਜਵਾਨਾਂ ਦਾ ਸੰਗਰੂਰ ਜ਼ਿਲ੍ਹੇ ਚੋਂ ਮੈਂ ਸਮਝਦਾ ਕਿ ਹਰਪਾਲ ਸਿੰਘ ਖੜਿਆਲ ਜੀ ਦੀ ਅਗਵਾਈ ਦੇ ਵਿੱਚ ਨਿਕਲ ਕੇ ਆਉਣਾ ਇਹ ਸੰਕੇਤ ਹੈ ਕਿ ਇਹ ਬਦਲਾਅ ਜਿਹੜਾ ਪੰਜਾਬ ਦਾ ਸੰਗਰੂਰ ਤੋਂ ਸ਼ੁਰੂ ਹੋਇਆ ਸੀ, ਇਹ ਦੂਜਾ ਬਦਲਾਅ ਹੁਣ ਜਿਹੜਾ ਪੰਜਾਬ ਦਾ ਸੰਗਰੂਰ ਤੋਂ ਅੱਜ ਸ਼ੁਰੂ ਹੋਣ ਲੱਗਾ ਕਿ ਪੰਜਾਬ ਦੇ ਨੌਜਵਾਨ, ਸੰਗਰੂਰ ਜ਼ਿਲ੍ਹੇ ਦੇ ਨੌਜਵਾਨ ਪੂਰੇ ਪੰਜਾਬ 'ਚ ਮੈਸੇਜ ਦੇਣਗੇ ਕਿ ਪੰਜਾਬ ਦਾ ਨੌਜਵਾਨ, ਸੰਗਰੂਰ ਦਾ ਨੌਜਵਾਨ ਕੀ ਚਾਹੁੰਦਾ ਹੈ।